ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਧਨੌਲਾ ਮੰਡੀ ਤੇ। ਇਹ ਮੰਡੀ ਆ ਗਈ 11 ਤਰੀਕ ਪਹਿਲਾ ਮਹੀਨਾ 2025, ਪਹਿਲੀ ਮੰਡੀ ਕਹਿ ਸਕਦੇ ਆ 2025। ਸੱਜਣੋ, ਲੈ ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਤੁਹਾਡਾ ਬਹੁਤ ਧੰਨਵਾਦ ਹੈ ਜਿਹੜੇ ਸੱਜਣਾਂ ਨੇ ਆਪਣੀ ਖੰਨਾ ਮੰਡੀ ਦੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਇਸੇ ਤਰ੍ਹਾਂ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਸੱਜਣ ਆਪਣੀ ਵੀਡੀਓ ਨਵੀਂ ਵਾਰ ਪਹਿਲੀ ਵਾਰ ਦੇਖ ਰਹੇ ਨੇ। ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ, ਨੰਬਰ ਵੀ ਲੈ ਕੇ ਦੇਵਾਂਗੇ, ਸਾਰੀ ਗੱਲਬਾਤ ਕਰਾਵਾਂਗੇ। ਵੀਡੀਓ ਦੇ ਲਾਸਟ ਤੱਕ ਜੁੜ ਕੇ ਰਹੋ। ਲੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਜੋ ਕਰਾਉਣਾ ਹੈਗਾ। ਲੈ ਵੀ ਸੱਜਣੋ, ਧਨੌਲਾ ਮੰਡੀ ਦੇ ਵੀਡੀਓ ਬਣਾਉਣ ਲੱਗਿਆ, ਬਾਈ ਦੀ ਕਰਾਵਾਂਗੇ ਗੱਲਬਾਤ। ਬਾਈ ਦੀ ਅਕਸਰ ਪਹਿਲਾਂ ਹੀ ਵੀਡੀਓ ਬਣਾਉਣੇ ਰਹਿੰਦੇ ਆਪਾਂ। ਕੀ ਹਾਲ ਨੇ ਬਾਈ?
ਵਧੀਆ ਭਰਾ ਜੀ।
ਬਾਈ ਨਾਮ?
ਨਾਮ ਜਗਦੀਪ ਸਿੰਘ।
ਜਗਦੀਪ ਸਿੰਘ। ਤੇ ਬਾਈ ਦਾ ਪਿੰਡ ਕਿਹੜਾ?
ਖੇੜੀ ਕੇ ਜੀ।
ਖੇੜੀ ਕੇ?
ਖੇੜੀ ਕੇ।
ਅੱਛਾ, ਜ਼ਿਲ੍ਹਾ?
ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ। ਕੈ ਜਾਨਵਰ ਲਿਆਏ?
ਜਾਨਵਰ ਚਾਰ ਨੇ ਵੀਰੇ।
ਚਾਰ ਨੇ। ਲੈ ਚਾਰਾਂ ਦੀ ਡਿਟੇਲ ਮੈਂ। ਸੂਏ ਨੇ ਚਾਰੇ ਪਸ਼ੂ?
ਸੂਈਆਂ ਹੋਈਆਂ ਨੇ।
ਅੱਛਾ, ਕੋਈ ਗੱਭਣ ਨਹੀਂ ਹੈਗੀ, ਸੂਈਆਂ ਹੋਈਆਂ ਨੇ। ਦੁੱਧ ਰੈਡੀ ਹੈ?
ਦੁੱਧ ਰੈਡੀ।
ਕੈ ਕੈ ਦਿਨਾਂ ਦਾ ਸੂਆ?
ਸੂਆ ਬਾਅਦ 4, 4, 5, 5 ਦਿਨ, ਹਫ਼ਤੇ ਤੋਂ ਅੰਦਰ ਹੀ ਨੇ ਸਾਰੀਆਂ।
ਅੱਛਾ, ਕਿਹੜੀ ਝੋਟੀ ਦਿਖਾਈਏ ਪਹਿਲਾਂ ਆਪਾਂ?
ਪਹਿਲਾਂ ਉਹ ਦੇਖੋ ਜੀ।
ਪਹਿਲਾਂ ਝੋਟੀ ਦਿਖਾਵਾਂਗੇ। ਲੈ ਸੱਜਣੋ ਆ।
ਹੋਰ ਵੀ।
ਇੱਕ ਮਿੰਟ, ਮਾੜਾ ਜਿਹਾ ਖੜਾ ਲਾ, ਖੜਾ ਲਾ, ਖੜਾ ਲਾ। ਸੂਆ ਕਿਹੜਾ ਬਾਈ ਇਹਦਾ?
ਇਹਦਾ ਦੂਜਾ ਸੂਆ ਵੀਰੇ।
ਸੂਆ ਹੈਗਾ ਸੱਜਣੋਂ ਦੂਜਾ। ਲੈ ਪਹਿਲਾਂ ਤੋਰਾ ਦੂਰਾ ਦੇਖ ਲਓ, ਕੱਲਾ ਕੱਲਾ ਥਣ ਆ। ਜੇ ਲੇਵੇ ਦੀ ਕੁਆਲਿਟੀ ਦੀ ਗੱਲ ਕਰ ਲਈਏ, ਐਨ ਪੂਰੀ ਟੌਪ। ਲੈ ਮੋੜ ਲਿਆ ਬਾਈ। ਕੱਦ ਸੱਜਣੋਂ ਹੈਗਾ ਝੋਟੀ ਦਾ ਦਰਮਿਆਨਾ। ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ। ਆਹ ਦੇਖੋ ਲੇਵਾ, ਪੂਰੀ ਟੌਪ ਕੁਆਲਿਟੀ ਦੀ ਝੋਟੀ ਕਹਿ ਸਕਦੇ ਆਪਾਂ। ਕਹਿ ਦਿਨਾਂ ਦੀ ਸੂਈ ਹੈ ਬਾਈ ਇਹ?
ਸੂਈ ਹੈਗੀ ਆ ਵੀਰੇ ਇਹ ਹਫ਼ਤੇ ਤੋਂ ਅੰਦਰ ਹੀ ਆ, ਤੈਨੂੰ ਆਖ 5-6 ਦਿਨਾਂ ਦੀ।
ਹਫਤੇ ਦੇ ਅੰਦਰ ਸੂਈ ਹੋਈ ਆ, ਠੀਕ ਹੈ। ਬੱਚਾ ਕੀ ਹੈ ਬਾਈ ਇਹਦਾ?
ਬੱਚਾ ਕੱਟਾ ਵੀਰੇ।
ਬੱਚਾ ਹੈਗਾ ਕੱਟਾ, ਠੀਕ ਹੈ। ਦੁੱਧ ਬਾਈ ਕਿੰਨਾ ਕੁ ਤਿਆਰ ਆ?
ਦੁੱਧ ਹੁਣ ਭਰਾ ਹੈਗਾ 14 ਕਿਲੋ ਕੰਡੇ ਵਾਲਾ।
ਦੁੱਧ ਹੈਗਾ 14 ਕਿਲੋ ਕੰਡੇ ਵਾਲਾ ਹੈ। ਕਿੰਨੇ ਦੀ ਝੋਟੀ ਦੇਵਾਂਗੇ ਆਪਾਂ?
ਮੁੱਲ ਭਾਈ ਜਿੰਨਾ ਮਰਜ਼ੀ, 1.60 ਦੀ ਝੋਟੀ ਦੇਵਾਂਗੇ।
1,60,000 ਦੀ ਝੋਟੀ, ਹਾਂ ਨਾ ਹੋ ਜੂ ਹੈ?
ਹਾਂਜੀ।
ਤੇ ਜੋ ਮਾਣ ਤਾਨ ਤਾਂ ਕਰ ਦੇਗਾ?
ਉਹ ਹੋ ਜਾਊਗਾ ਭਰਾ।
ਠੀਕ ਹੈ, ਲੈ ਮਾਣ ਤਾਨ ਸੱਜਣੋਂ ਹੋ ਜੂ ਝੋਟੀ ਚੋਂ। ਲੈ ਦੂਜੀ ਹੈਗੀ ਆ ਝੋਟੀ ਸੱਜਣੋਂ ਆਹਾ, ਇਹਦਾ ਸੂਆ ਕਿਹੜਾ? ਖੜਾ ਲਾ ਬਾਈ ਮਾੜਾ ਜਿਹਾ।
ਇਹਦਾ ਵੀ ਭਰਾ ਦੂਜਾ ਹੀ ਆ।
ਇਹਦਾ ਵੀ ਸੂਆ ਦੂਜਾ। ਜੇ ਲੇਵਾ ਆਪਾਂ ਗੱਲ ਕਰ ਲਈਏ, ਫਟਵਾਲ ਵਾਲਾ ਤਾਂ ਲੇਵਾ ਕਹਿ ਸਕਦੇ ਆਪਾਂ। ਕੱਲਾ ਕੱਲਾ ਥਣ ਇਹਦਾ ਵੀ। ਇਹਦਾ ਕੈ ਕੁ ਦਿਨਾਂ ਦੀ ਸੂਈ ਹੋਈ ਆ?
ਇਹ ਵੀ ਭਰਾ ਬਸ ਉਹੀ ਹਫ਼ਤੇ ਤੋਂ ਅੰਦਰ ਦੀ ਹੈ।
ਹਫਤੇ ਦੇ ਅੰਦਰ ਦੀ ਸੂਈ ਹੋਈ ਆ। ਬੱਚਾ ਕੀ ਇਹਦਾ?
ਬੱਚਾ ਕੱਟਾ ਹੀ ਆ ਭਰਾ।
ਲੈ ਤੋਰ ਬਾਈ। ਬੱਚਾ ਹੈਗਾ ਇਹਦਾ ਵੀ ਮੇਲ ਕਾਫ। ਲੈ ਸਿੰਗ ਸੁੰਗ ਦੀ ਕੁਆਲਿਟੀ ਦੀ ਗੱਲ ਕਰ ਲਈਏ, ਸਿੰਗ ਇਹਦਾ ਵੀ ਛੋਟਾ, ਗੋਲ ਸਿੰਗ ਐਨ।
ਚੋਣ ਚੋਣ ਦੇ ਮਈਆਂ ਬਾਹਲੀਆਂ ਸਾਫ ਨੇ।
ਅੱਛਾ, ਚੋਣ ਚੋਣ ਦਾ ਕੋਈ ਛਰਲਾ ਛੱਟਾ?
ਕੋਈ ਨਹੀਂ ਭਰਾ, ਇਹ ਜੇ ਚੋਣ ਚ ਥਾਲਾ ਛੱਟਾ ਕਰੇ।
ਅੱਛਾ, ਆਹ ਦੇਖ ਸਕਦੇ ਹੋ, ਕੁਆਲਿਟੀ ਕੁਆਲਿਟੀ ਦੀ ਗੱਲ ਕਰ ਲਈਏ, ਐਨ ਸਿਰਾ ਕੁਆਲਿਟੀ ਕਹਿ ਸਕਦੇ ਹੋ।
ਆ ਦੋ ਦੀ ਬਣਵਾ ਲਿਓ।
ਤੇ ਆਹ ਦੇਖੋ, ਗੈਪ ਗੂਪ ਪੂਰਾ ਹਨਾ ਥਣਾ ਦਾ, ਗੈਪ ਗੂਪ ਪੂਰਾ ਹਨਾ ਥਣਾ ਦਾ।
ਬਾਹਲਾ ਵਧੀਆ ਬਾਈ, ਚੋਣ ਚੋਣੀ ਬਾਹਲਾ ਅਸਲੇ ਦਾ।
ਦੁੱਧ ਦੇ ਥੱਲੇ ਕਿੰਨਾ ਕੁ?
ਦੁੱਧ ਇਹਦੇ ਥੱਲੇ ਹੁਣ ਹੈਗਾ 16 ਕਿਲੋ।
ਦੁੱਧ 16 ਕਿਲੋ। ਇਹਦਾ ਰੇਟ ਕੀ ਹੋਊਗਾ?
ਇਹ ਮੈਂ ਮੁੱਲ ਵਾੜੀ ਜਿੰਨਾ ਮਰਜ਼ੀ, ਦੋ ਦੀ ਮੈਂ ਦੇ ਦਾਂ।
2 ਲੱਖ ਦੀ। ਦੋ ਜ਼ਿਆਦਾ ਨਹੀਂ ਹੈਗਾ?
ਨਹੀਂ ਭਰਾ, ਮੈਂ ਚਾਰ ਜੂਤ ਬਹੁਤ ਆ, ਕੁਆਲਿਟੀ ਬਹੁਤ ਆ ਕੱਟੀ ਕੋਲੇ।
ਅੱਛਾ, ਸਮੇਂ ਦੇ ਹਿਸਾਬ ਨਾਲ ਹੈ। ਠੀਕ ਹੈ,
ਹਾਂ, ਜਾਤ ਨਾ ਰੁੱਤ ਵਿਕਦੀ ਆ, ਕਰੀਏ ਕੀ, ਮਾਲ ਸਾਨੂੰ ਵੀ ਮਹਿੰਗਾ ਮਿਲਦਾ ਹਨਾ।
ਠੀਕ ਹੈ। ਹੁਣ ਤਾਜ਼ਾ ਪਸ਼ੂ ਸੂਆ ਘੱਟ ਮਿਲਦਾ ਹਨਾ, ਇਹਦੇ ਕਰਕੇ।
ਹਾਂ, ਪਸ਼ੂ ਬਹੁਤ ਘੱਟ ਮਿਲਦਾ ਆ ਨਾ। ਮਈਆਂ ਵੇਣ ਵੱਡੀਆਂ, ਸਾਫ ਸੁਥਰੀਆਂ, ਥਾਣਾ ਥੋਣ ਵਾਲੀਆਂ ਮਈਆਂ ਨੇ, ਚੋਣ ਚੂਣ ਬੜੇ ਅਸਲੇ ਦੇ।
ਅੱਛਾ, ਠੀਕ ਹੈ, ਠੀਕ ਹੈ। ਲੈ ਤੀਜੀ ਝੋਟੀ ਆ ਗਈ ਬਾਈ ਹੈ। ਲੈ ਤੀਜੀ ਝੋਟੀ ਆ ਗਈ। ਇਹ ਕਿਆ ਕਿਤਨਾ ਸੀ ਭਰਾ?
ਇਹਨੂੰ ਪਤਾ ਭਰਾ, ਹਜੇ ਦੂਜਾ ਦਿਨ ਹੀ ਆ ਇਹਦਾ, ਬਾਦੀ ਬੁੱਧੀ ਪਾਈ ਬੈਠੀ ਹਜੇ।
ਅੱਛਾ, ਠੀਕ ਹੈ। ਲੈ ਤੋਰੀ ਬਾਈ,
ਤੋਰ ਦੇ ਮਾੜੀ ਜੇ ਵੀ।
ਹਜੇ ਥੋੜਾ ਜਿਹਾ ਗੁੜ ਗੱਪੇ ਕਰਕੇ ਸੱਜਣੋਂ ਬਾਦੀ ਬੁੱਦੀ ਕਰ ਜਾਂਦਾ, ਕੋਈ ਆਪਾਂ ਸਾਈਡ ਨਹੀਂ ਕਹਿ ਸਕਦੇ।
ਬਾਦੀ ਆ ਯਾਰ, ਗਾਰੰਟੀ ਦੀ ਆ ਇਹਦੀ, ਜ਼ਿੰਮੇਵਾਰੀ A to Z।
ਸਾਈਡ ਦੀ ਜ਼ਿੰਮੇਵਾਰੀ ਹੈ। ਅੱਛਾ,
ਬਾਦੀ ਉਹਦਾ ਉਰਲੇ ਸਾਈਡ ਤੋਂ ਦੇਖ ਮੈਂ ਸਾਰੀ ਹਾਲੇ ਬਾਦੀ ਕਿੰਨੀ ਪਾ ਗਈ।
ਠੀਕ ਹੈ, ਠੀਕ ਹੈ। ਲੈ ਆਪਾਂ ਸਿੰਗ ਸੁੰਗ ਦਿਖਾ ਦਈਏ। ਆਹ ਦੇਖੋ ਲੇਵੇ ਦਾ ਡਿਜ਼ਾਈਨ।
ਇਹਦਾ ਤਾਜੀ ਹੋਈ ਆ ਅੱਜ।
ਲੈ ਬਾਈ ਕਹਿੰਦਾ ਥੱਲੋਂ ਆਪਣੀ ਜ਼ਿੰਮੇਵਾਰੀ ਆ, ਕੋਈ ਸਾਈਡ ਸੱਪਾ ਹੋਵੇ ਆਪਣੀ ਗਾਰੰਟੀ ਰਹੂਗੀ। ਲੈ ਇਹ ਵੀ ਟੌਪ ਕੁਆਲਿਟੀ ਦੀ ਕਹਿ ਸਕਦੇ ਆਪਾਂ ਝੋਟੀ। ਦੁੱਧ ਕਿੰਨਾ ਕੁ ਪਾ ਦੂ ਬਾਈ ਇਹ?
ਦੁੱਧ ਭਰਾ ਪਾਊ ਇਹ 15 ਕਿਲੋ।
ਦੁੱਧ ਪਾ ਦੂ 15 ਕਿਲੋ ਹੈ ਕੰਡੇ ਵਾਲਾ।
ਹਾਂ,
ਠੀਕ ਹੈ। ਕੋਈ ਦੁੱਧ ਅੱਧ ਘੱਟ ਹੋਵੇ ਸਾਈਡ 'ਚ?
ਕੋਈ ਮਹਾ ਬਾਈ ਗਾਰੰਟੀ ਹੋਊ ਵਾਲਾ। ਉਤਾਰੋ ਉਤਾਰੋ ਤੇ ਉਰੇ ਉਰੇ ਇੱਧਰ ਦੀ ਦੇ।
ਅੱਛਾ, ਠੀਕ ਹੈ, ਠੀਕ ਹੈ।
ਮੈਨੇ ਬਾਦੀ ਬਹੁਤ ਜ਼ਿਆਦਾ ਪਾਈ ਆ, ਉਰਲੀ ਸਾਈਡ ਬਾਦੀ ਆ, ਮੈਨੇ ਬਾਦੀ ਪਾ ਗਈ।
ਇਹ ਕਿੰਨੇ ਦੇ ਦਾਂਗੇ ਬਾਈ ਝੋਟੀ ਆਪਾਂ?
ਇਹ ਦੇਵਾਂਗੇ ਭਰਾ ਆਪਾਂ 1,70,000 ਦੀ।
1,70,000 ਦੀ ਇਹਦਾ।
ਇਹਦਾ ਹਜੇ ਦੂਜਾ ਦਿਨ ਹੀ ਆ, ਦੂਜਾ ਦਿਨ ਬਾਦੀ।
ਅੱਛਾ, ਲੇਬਲ ਲੂਬਲ ਬਣਨਾ ਵਧੀਆ ਹੈ ਨਾ।
ਇਹਦਾ ਮੰਡੀ ਨੇੜੇ ਦੀ ਅਸੀਂ ਤਾਂ ਪਾਲੀ ਆ, ਤੇ ਹੁਣ ਇੱਥੋਂ ਵੀ ਦੇਖ ਮਾੜਾ ਜਿਹਾ
ਠੀਕ ਹੈ,
ਬਾਦੀ ਪਾ ਗਈ ਮੈਂ।
ਠੀਕ ਹੈ, ਠੀਕ ਹੈ।
ਹਾਂ, ਇਹ ਚੀਜ਼ ਆ, ਹੋਰ ਨਹੀਂ ਕੋਈ ਚੀਜ਼ ਹੈ।
ਉਹ ਵੀ ਆਪਣੀ ਹੈ ਚੌਥੀ?
ਚੌਥੀ ਵੀ ਆਪਣੀ ਵੀ ਆ।
ਲੈ ਉਹ ਵੀ ਤੋਰ ਦੇ।
ਆ ਵੀ ਤੋਰ ਦੇ।
ਖਾਲੀ ਕਰਤੀ ਲਈ ਆਪਾਂ ਨੇ ਉਰੋਂ।
ਉਹ ਤਾਂ ਲੈਤੀ ਆ ਉਹਦੇ।
ਅੱਛਾ, ਚੱਲ ਕੋਈ ਨਹੀਂ, ਇੱਕ ਵਾਰੀ ਦਿਖਾ ਦਾਂਗੇ ਆਪਾਂ।
ਹਲੇ ਸੂਈ ਯਾਰ ਆਪ ਦੀ ਅੱਧੀ ਚੋਤੀ, ਇਹਨੂੰ ਚੋ ਕੇ ਪਿਆਤਾ।
ਅੱਛਾ ਅੱਛਾ,
ਹਾਂ, ਇਹਦਾ ਆਇਆ ਵੀ ਉਹ ਇੱਥੇ ਹੀ ਬਣਾ ਲਓ, ਇਹਦਾ ਆਇਆ ਵੀ।
ਤਾਂ ਮੈਂ ਇੱਕ ਦੀ ਤੇ ਵੇਚਾਂਗੇ ਆਪਾਂ, ਇਹਦਾ ਊਂ ਨਾਲ ਲਈ ਆ ਉਹਨਾਂ।
ਰਾਮਪੁਰੇ ਮੰਡੀ ਤੇ ਪਾਵਾਂਗੇ। ਠੀਕ ਹੈ।
ਤਾਂ ਮੈਂ ਚੰਗੀ ਦੁੱਧ ਦੀ 20 ਲੀਟਰ ਦੀ ਹੈਗੀ ਆ ਮੈਂ।
ਅੱਛਾ, ਠੀਕ ਹੈ। ਕਿੰਨੇ ਦੀ ਵੇਚਾਂਗੇ ਬਾਈ ਆਪਾਂ ਇਹ? ਚੱਲ ਆਪਾਂ ਮੁੱਲ ਦਾ,
ਮੈਂ ਵੇਚਾਂਗੇ ਆਪਾਂ 1,80,000 ਦੇ ਮੁੱਲ, ਜਿੰਨਾ ਮਰਜ਼ੀ ਕਰਾਈਏ।
ਠੀਕ ਹੈ, ਚੱਲ ਆਪਾਂ ਦੇਣ ਲੈਣ ਦਾ ਰੇਟ ਤਾਂ ਕਾਹਨੂੰ ਦੱਸਣਾ, ਕੋਈ ਪੜਦਾ ਹੁੰਦਾ ਨਾ।
ਵਿਪਲੀ ਫੌੜਾ ਲਈ ਆ ਗੋਹਾਠਾ।
ਬਾਈ ਕਹਿੰਦਾ 1,80,000 ਦੀ ਝੋਟੀ ਦੇ ਦਾਂਗੇ। ਇੱਕ ਵਾਰੀ ਬਾਈ ਦੇ ਪਸ਼ੂ ਹੋਰ ਦਿਖਾ ਦਈਏ। ਲੈ ਇਹਦਾ ਮੁੱਲ ਦੁਬਾਰੇ ਜਾਣੂ ਕਰਾ ਦਈਏ। ਇਹਦਾ ਮੁੱਲ ਕੀ ਕਰਾ ਦੀ ਬਾਈ? ਲੈ ਮਾੜਾ ਜਿਹਾ ਦੁਬਾਰੇ ਦੱਸ ਦਈਏ ਮੁੱਲ ਬਾਈਆਂ ਨੂੰ।
ਇਹ ਦੇਣੀ 1,60,000 ਦੀ।
1,60 ਦੀ। ਦੁੱਧ ਕਿੰਨਾ ਦੱਸਿਆ ਜੀ ਥੱਲੇ?
ਦੁੱਧ 14 ਕਿਲੋ।
ਦੁੱਧ 14 ਕਿਲੋ। ਠੀਕ ਹੈ। ਲੈ ਦੂਜੀ ਝੋਟੀ ਇਹਦੇ, ਇਹ 2 ਲੱਖ ਦੀ ਦੇ ਦਾਂ।
ਇਹ ਦੇਣੀ ਆ ਦੋ ਦੀ। ਇਹਦੇ ਥੱਲੇ 16 ਕਿਲੋ ਆ।
ਠੀਕ ਹੈ।
ਇਹਦੇ ਥੱਲੇ ਬੌਲਾ ਹੋਊ 12-13 ਕਿਲੋ ਹਜੇ।
ਇਹਦਾ 12-13 ਕਿਲੋ ਬੋਲਾ।
ਆ ਇਹਦਾ ਬਾਦੀ ਕਰੀ ਬੈਠੀ ਆ ਨਾ।
ਲੈ ਬਾਈ ਉਹਦਾ ਕਰਿਆ 1,80,000 ਰੁਪਇਆ।
ਉਹ ਮੈਂ ਲੈਤੀ ਆ, ਉਹਦਾ ਚੋਤੀ ਆਪਾਂ।
ਠੀਕ ਹੈ। ਉਹ ਚੋਤੀ ਹਜੇ ਸਮਝ ਚ ਨਹੀਂ ਆਉਂਦਾ ਪਸ਼ੂ।
ਹਾਂ,
ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ, ਸੰਪਰਕ ਕਰ ਲਿਓ। ਬਾਈ ਫੋਨ ਨੰਬਰ ਬੋਲ ਦਿਓ।
ਵੀਰੇ 98147 08851।
ਠੀਕ ਹੈ। ਲੈ ਪੰਜਾਬੀ ਬੋਲਦੇ ਬੜਾ।
9147 08851।
ਠੀਕ ਹੈ। ਲੈ ਕਈ ਵਾਰ ਸੱਜਣ ਆਪਣੇ ਅੰਗਰੇਜ਼ੀ ਜਾਣਦੇ ਨਹੀਂ ਹੁੰਦੇ, ਤਾਂ ਕਰਕੇ ਆਪਾਂ ਪੰਜਾਬੀ ਨੰਬਰ ਬੁਲਾਤਾ। ਸੰਪਰਕ ਕਰ ਲਿਓ ਜੋ ਕੋਈ ਪਸ਼ੂ ਖਰੀਦਣਾ ਹੋਵੇ।
ਲੈ ਸੱਜਣੋ, ਬਾਈ ਨਾਲ ਕਰਾਉਣਾ ਹੈ ਗੱਲਬਾਤ। ਬਾਈ, ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ ਜੀ।
ਬਾਈ, ਨਾਮ ਕੀ ਹੈ ਜੀ ਆਪਣਾ?
ਨਾਂ ਬੇਅੰਤ ਹੈ ਜੀ।
ਬੇਅੰਤ ਸਿੰਘ, ਠੀਕ ਹੈ। ਬਾਈ, ਪਿੰਡ ਕਿਹੜਾ ਆਪਣਾ?
ਪਿੰਡ ਅਲੀਪੁਰ ਆਈ, ਸੀਂਟਾ ਵਾਲੇ ਲਵੇ।
ਅਲੀਪੁਰ ਸੇਖੇ ਲਵੇ?
ਸੀਟਾਂ ਵਾਲੇ ਲਵੇ, ਸੀਂਟਾ ਵਾਲੇ ਲਵੇ।
ਸੀਟਾਂ ਵਾਲੀ ਲਵੇ, ਠੀਕ ਹੈ।
ਹਾਂਜੀ, ਜਿਹੜਾ ਪਟਿਆਲਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਜ਼ਿਲ੍ਹਾ ਪੈਂਦਾ ਪਟਿਆਲਾ। ਇਹ ਨਾਭੇ ਦੇ ਲਵੇ ਵੀ ਜਾਂਦਾ ਹਨਾ?
ਹਾਂਜੀ ਹਾਂਜੀ ਹਾਂਜੀ।
ਨਾਭੇ ਦੇ ਨੇੜੇ ਹੀ ਰਹਿ ਜਾਂਦਾ ਪਿੰਡ। ਕਿਆ ਜਾਨਵਰ ਲਿਆ ਬਾਈ?
ਚਾਰ ਨੇ ਵੀਰੇ।
ਚਾਰ ਜਾਨਵਰ ਲੈ ਗਿਆ। ਵਪਾਰ ਦਾ ਕੰਮ ਬਾਈ ਆਪਣਾ?
ਵਪਾਰ ਦਾ ਬਿਜ਼ਨਸ।
ਠੀਕ ਹੈ, ਚਾਰ ਜਾਨਵਰ ਨੇ, ਸੂਏ ਹੋਈਆਂ ਨੇ ਚਾਰੇ ਬਈਆਂ?
ਇੱਕ ਗੱਭਣਾ ਬਾਈ, ਤਿੰਨ ਸੂਈਆਂ ਨੇ।
ਅੱਛਾ, ਇੱਕ ਹੈਗੀ ਆ ਗੱਭਣ, ਤਿੰਨ ਸੂਈਆਂ ਹੋਈਆਂ ਨੇ। ਕਹਿ ਕਹਿ ਕਿਤਨਾ ਸੂਆ ਬਾਈ ਸੂਈਆਂ ਦਾ?
ਸੂਈਆਂ ਹਫਤੇ ਹਫਤੇ ਦੀਆਂ ਨੇ ਬਾਈ।
ਹਫਤੇ ਹਫਤੇ ਕੱਚੀ ਸੂਈਆਂ ਹੋਈਆਂ ਨੇ।
ਕੱਚੀਆਂ ਗਿੱਲੀਆਂ ਸੂਈਆਂ ਨੇ।
ਲੈ ਕਿਹੜਾ ਜਾਨਵਰ ਦਿਖਾਵਾਂਗੇ ਆਪਾਂ ਪਹਿਲਾਂ?
ਪਹਿਲਾਂ ਗੱਭਣ ਝੋਟੀ ਦਿਖਾਵਾਂ ਬਾਈ ਆਪਾਂ।
ਲੈ ਗੱਭਣ ਝੋਟੀ ਕਹਿੰਦਾ ਬਾਈ ਦੇ ਕਰਾਵਾਂਗੇ ਦਰਸ਼ਨ। ਆਹ ਦੇਖੋ ਝੋਟੀ। ਲੈ ਕਿਹੜਾ ਸੂਏ ਸੂ ਬਾਈ ਇਹ? ਦਵਾਈ ਕਿਹੜਾ?
ਇਹ ਤੀਜਾ ਸੂਆ ਸੂਣੀ ਆ ਵੀਰੇ।
ਤੀਜੇ ਸੂਏ।
ਤੋਰ ਦੇ।
ਲੈ ਦਿਨ ਹਜੇ ਕਿੰਨੇ ਕੁ ਦਿਨ ਰਹਿੰਦੇ ਆ ਬਾਈ?
ਇਹਦੇ ਬਾਈ 4 ਦਿਨ ਬਾਕੀ ਨੇ। ਸੂ ਪਵੇ ਹੁਣ ਮੰਡੀ ਕਰਕੇ, ਭਾਵੇਂ ਅੱਜ ਸੂ ਪਵੇ।
ਲੈ ਦਿਨ। ਅੱਛਾ, ਮੰਡੀ ਕਰਕੇ ਸੱਜਣੋਂ ਸੂਪੇ ਚ ਇਹ ਅੱਜ ਦੇਖ ਸਕਦੇ ਹੋ।
ਹੈ ਜੀ।
ਤਾਂ ਬਾਈ ਨੇ ਆਪਾਂ ਨੂੰ ਸਪੈਸ਼ਲ ਆਵਾਜ਼ ਮਾਰੀ ਆ, ਕਹਿੰਦਾ ਵੀਡੀਓ ਬਣਾ ਸਾਡੀ ਝੋਟੀ ਦੀ।
ਜੇ ਪਟਿਆਲਾ ਸਾਈਡ ਸਹੀ
ਲੈ ਇਹ ਡੇੜੇ ਜਾਨਵਰ ਸੱਜਣੋਂ ਮੰਡੀਆਂ ਤੇ ਆਉਂਦੇ ਨੇ ਭਲਾਉਂਦੇ ਮੰਡੀ ਤੇ।
ਹੈ ਜੀ। ਇਹ 4.5 ਲੱਖ।
ਲੈ ਆਹ ਦੇਖੋ ਥਣ, ਹਜੇ ਝੋਟੀ ਹੈਗੀ ਆ ਭਲਾਂ ਚ। ਮੋੜ ਲਿਆ ਬਾਈ। ਕੱਦ ਕੁੱਦ ਦੀ ਗੱਲ ਕਰ ਲਈਏ, ਕੱਦ ਹੈਗਾ ਦਰਮਿਆਨਾ। ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ, ਦੋ ਝੋਟੀਆਂ ਜਿਹੜਾ ਲੇਵਾ ਕਹਿ ਸਕਦੇ ਆਪਾਂ। ਤੀਜੇ ਸੂਏ ਸੂਏ ਆ ਬਾਈ।
ਹਾਂਜੀ, ਦੁੱਧ 22 ਕਿਲੋ ਪਾ ਜੀ ਵੀਰੇ।
ਕਿੰਨਾ ਕੁ ਦੁੱਧ ਪਾਇਆ ਝੋਟੀ ਨੇ ਦੂਜੇ ਸੂਏ? ਦੂਜੇ ਸੂਏ 22 ਕਿਲੋ ਦੁੱਧ ਬਹੁਤ ਹੁੰਦਾ ਬਾਈ।
ਹਾਂਜੀ ਹਾਂ ਬਾਈ, ਇਹਦੇ ਵਾਸਤੇ ਜ਼ਿਆਦਾ ਨਹੀਂ।
ਅੱਛਾ
ਜਗਾੜ ਦੇਖ ਲੈ ਕਿਹੜਾ ਲਾਈ ਫਿਰਦੀ ਆ ਥੱਲੇ।
ਅੱਛਾ, ਕਿਵੇਂ ਥਣ ਥਣ ਵਧੀਆ?
ਐਨ ਚੁਆਈ ਮੋਟੀ ਪੂਰੀ,
ਠੀਕ ਹੈ, ਥਣ ਇਹਦਾ ਭਾਣਾ ਭੁਣਾ ਹੋਣੀ ਆ ਨਾ।
ਭਲਾ ਬਾਦੀ ਕਰਦੀ ਆ ਜੀ। ਦੁੱਧ ਵਾਲੀ ਮੈਂ ਤਾਂ ਕਰਦੀ ਹੁੰਦੀ ਆ, ਤੁਹਾਨੂੰ ਪਤਾ।
ਠੀਕ ਹੈ, ਤੇ ਬਾਕੀ ਸਾਫ ਸੂਫ ਧਾਰ ਧੁਰ ਦੀ ਚਵਾਈ ਚੁਈ ਦੀ ਵਧੀਆ ਹੈ।
ਐਨ ਚੁਆਈ ਚੁਈ ਬਾਹਲੀ ਵਧੀਆ ਜੀ।
ਅੱਛਾ, ਜੇ ਮੁੱਲ ਕਰੀਏ ਬਾਈ ਆਪਾਂ ਤਾਂ ਕੀ ਮੁੱਲ ਕਰਦੇ?
ਇਹਦਾ ਮੁੱਲ ਵੀਰੇ ਹੈਗਾ 4.5 ਲੱਖ ਰੁਪਈਆ।
4.5 ਲੱਖ ਰੁਪਏ ਮੁੱਲ ਕਰਦਾ। ਲੈ ਸੱਜਣੋ ਬਾਈ ਦੇਖ ਸਕਦੇ ਹੋ।
ਉਧਰ ਦੇ
ਹੋਰ ਕਿਹੜੀ ਆਹ ਝੋਟੀ ਵੀ ਆਪਣੀ ਆ?
ਆ ਵੀ ਆਪਣੀ ਹੈ ਜੀ।
ਲੈ ਇਹਦਾ ਵੀ ਦਵਾ ਕਿਹੜਾ, ਇਹਦਾ ਸੂਆ ਕਿਹੜਾ?
ਇਹਦਾ ਕਾਲੇ ਗੇੜਾ ਦਵਾਈ ਬਾਈ, ਆ ਚੱਪਲਾ ਪਾਲਾ।
ਸੂਆ ਕਿਹੜਾ ਬਾਈ ਇਹਦਾ?
ਇਹ ਦੂਜਾ ਸੂਆ ਜੀ।
ਅੱਛਾ, ਸੂਆ ਹੈਗਾ ਦੂਜਾ। ਆ ਇਧਰ ਨੂੰ ਦਵਾ ਦੇ ਜਿਹੜਾ। ਲੈ ਸਿੰਗ ਸੁੰਗ ਦੇਖ ਸਕਦੇ ਹੋ, ਸਿੰਗ ਹੈਗਾ ਛੋਟਾ ਹਜੇ। ਸਿੰਗ ਸੱਜਣੋਂ ਕਰਵਾਇਆ ਕਰਵਾਇਆ ਜੇ ਆਪਾਂ ਕਰਵਾਉਣ ਦੀ ਗੱਲ ਕਰ ਲਈਏ, ਝੋਟੀ ਭਲੂਣਾ ਚ ਕਹਿ ਸਕਦੇ ਆਪਾਂ।
ਕੀ ਹਾਲ ਆ ਵਿੱਕੀ ਵੀਰੇ? ਹੋਰ ਠੀਕ ਹੋ? ਚਾਹ ਪੀ ਲਓ।
ਥੋੜੀ ਜਿਹੀ ਬੰਦ ਲੇਵੇ ਦੀ ਆ ਗਈ। ਮੋੜ ਲੈ ਬਾਈ। ਆਪਣਾ Pandit Dairy Farm ਬਾਈ। ਲੈ ਲੈਣੇ ਬਾਈ ਤੋਂ ਡਿਟੇਲ ਹੈ ਜੀ। ਪੰਡਤ ਪੰਡਤ। ਇਹ ਕਿਆ ਕਰਨਾ ਸੂਈ ਹੈ ਵੀਰੇ?
ਇਹਨੂੰ ਅੱਜ 6ਵਾਂ ਦਿਨ ਹੈ ਜੀ।
ਸੂਈ ਨੂੰ ਛੇਵਾਂ ਦਾ ਹੈ।
ਹਾਂਜੀ ਹਾਂ, ਬੱਚਾ ਕੱਟੀ ਹੈ ਜੀ।
ਬੱਚਾ ਕੀ ਇਹਦਾ? ਬੱਚਾ ਹੈਗਾ ਫੀਮੇਲ ਕਾਫ। ਦੁੱਧ ਕਿੰਨਾ ਕੁ ਪਾ?
ਹੁਣ 12 ਕਿਲੋ ਤਿਆਰ ਹੈ ਵੀਰੇ।
ਅੱਛਾ, 12 ਕਿਲੋ ਦੁੱਧ।
ਹਾਂਜੀ ਹਾਂ,
ਕਿੰਨਾ ਕੁ ਦੇ ਦੂ ਬਾਈ ਦੁੱਧ?
ਇਹ 14 ਕਿਲੋ ਦਊ ਵੀਰੇ।
14, ਠੀਕ ਹੈ।
ਹਾਂਜੀ,
ਇਹਦਾ ਰੇਟ ਬਾਈ?
ਇਹ ਆਪਾਂ ਹਾਂ ਨਾ ਦੇ ਦਾਂਗੇ ਜੀ 1,40,000 ਦੀ।
1.40 ਦੀ। ਥੋੜੀ ਜਿਹੀ ਛੋਟੀ ਹੈ।
ਅੱਖਰ ਬੜੇ ਚੰਗੇ ਨੇ।
ਅੱਛਾ, ਠੀਕ ਹੈ।
ਹਾਂਜੀ।
ਲੈ ਆਹ ਵੀ ਝੋਟੀ ਦਿਖਾ ਦੀ, ਆਹ ਵੀ ਆਪਣੀ ਆ।
ਹਾਂਜੀ ਹਾਂ, ਇਹ ਦੂਜਾ।
ਇਹਦਾ ਸੂਆ ਕਿਹੜਾ?
ਇਹਦਾ ਮੁੱਲ 5 ਲੱਖ ਹੈ ਬਾਈ।
ਇਹਦਾ ਸੂਆ ਕਿਹੜਾ ਬਾਈ?
ਹੋਰ ਠੀਕ ਹੋ?
ਹੈ ਵੀਰੇ?
ਇਹ ਦੂਜਾ ਜੀ। ਹੈ ਜੀ।
ਇਹਦਾ ਸੂਆ ਦੂਜਾ।
ਪਹਿਲਾਂ ਇਹ ਬੰਦੇ ਪਿੱਛੇ ਸਾਤੋਂ 4 ਲੱਖ ਮੰਗਿਆ, ਮੈਥੋਂ 5 ਮੰਗਦਾ।
ਲੈ ਦੇਖ ਸਕਦੇ ਹੋ ਸੱਜਣੋ, ਝੋਟੀ ਇਹ ਵੀ ਚੰਗੀ ਲੱਗਦੀ ਹੈ, ਥੋੜਾ ਜਿਹਾ ਥਣ ਵੱਡਾ ਜ਼ਰੂਰ ਆ।
ਕਿਹਨੇ ਮੰਗ ਲਿਆ?
ਜਿਹਦੇ ਉਹ ਕਿਹੜੇ ਬੰਦੇ ਨੇ ਮੁੱਲ ਮੰਗੇ ਸਾਤੋਂ?
ਉਹਨੂੰ ਕਿਹਾ ਸੀ ਮੈਂ ਇਹਨੂੰ ਐ ਕਿਹਾ ਸੀ ਮੈਂ 4.5 ਲੱਖ ਮੰਗਦੇ ਆ।
ਵੀਰੇ ਕੀ ਬੱਚਾ ਇਹਦਾ?
ਇਹਦਾ ਕੱਟਾ ਜੀ।
ਇਹਦਾ ਹੈਗਾ ਕੱਟਾ। ਤੇ ਸੂਆ ਕਿਆ ਕਿੰਨਾ ਇਹਦਾ?
ਇਹਦਾ ਹੋ ਗਿਆ ਜੀ 8 ਦਿਨ ਸੂਈ ਨੂੰ।
8 ਦਿਨ ਹੋ ਗਏ।
ਹਾਂਜੀ ਹਾਂ।
ਕਿੰਨਾ ਕੁ ਦੁੱਧ ਹੁਣ ਇਸ ਟਾਈਮ?
ਇਹਦੇ ਥੱਲੇ ਬਾਈ ਹੈਗਾ 11 ਤੋਂ 12 ਕਿਲੋ ਦੇ ਵਿੱਚ।
ਥੋੜਾ ਜਿਹਾ ਥਣ ਲੰਬਾ ਹਨਾ।
ਥਣ ਲੰਮੇ ਨੇ ਵੀਰੇ ਥੋੜੇ ਜਿਹੇ, ਧਾਰ ਬਹੁਤ ਮੋਟੀ ਆ।
ਅੱਛਾ, ਧਾਰ ਮੋਟੀ ਹੈ।
ਹਾਂ।
ਕਿੰਨੇ ਦੇ ਦਾਂਗੇ ਬਾਈ ਇਹ?
ਇਹ ਦੇ ਦਾਂਗੇ ਜੀ ਆਪਾਂ, ਹਾਂ ਨਾ ਦੇ ਦਾਂਗੇ 1,40,000 ਦੀ।
ਹਾਂ ਨਾ 140।
ਹਾਂ ਨਾ।
ਸਾਰੇ ਰੇਟ ਥੋੜੇ ਜਿਹੇ ਜ਼ਿਆਦਾ ਨੇ, 20-20 ਹਜ਼ਾਰ।
ਨਹੀਂ ਵੀਰੇ, ਜ਼ਿਆਦੇ ਨਹੀਂ ਹੈਗੇ, ਪਿੰਡਾਂ 'ਚ ਬਹੁਤ ਤੇਜ਼ੀ ਆ ਯਾਰ।
ਅੱਛਾ, ਆ ਵੀ ਆਪਣੀ ਆ।
ਹਾਂਜੀ। ਇਹ ਵੱਡੀ ਮੈਂ ਆ, ਇਹਦੇ ਥੱਲੇ ਵੀ ਹੈਗਾ 17 ਕਿਲੋ ਦੁੱਧ ਤਿਆਰ।
ਅੱਛਾ, ਲੈ ਜੇ ਆਪਾਂ ਸਿੰਗਾਂ ਦੀ ਗੱਲ ਕਰ ਲਈਏ ਤਾਂ ਸਿੰਗ ਟੁੱਟੇ ਹੋਏ ਨੇ, ਆਪਾਂ ਸਿੰਗਾਂ ਤੇ ਨਹੀਂ ਜਾਣਾ, ਆਪਾਂ ਦੇਖਣਾ ਝੋਟੀ ਦਾ ਡਿਜ਼ਾਈਨ।
8 ਦਿਨਾਂ ਦੀ ਸੂਈ ਹੋਈ ਆ, ਮਗਰ ਕੱਟੀ ਆ।
ਲੈ ਬਾਈ ਵੀ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਦਾ, ਕਹਿੰਦਾ ਚੰਗੇ ਦੁੱਧ ਪਾ ਦੂਗੀ। ਮੈਂ ਪਹਿਲਾਂ ਤੋਰਾ ਤੂਰਾ ਦਿਖਾ ਦਈਏ ਤੁਹਾਨੂੰ।
ਹੌਲੀ ਹੌਲੀ ਕਿਹਨੂੰ ਕਹਿੰਦਾ?
ਵੀਡੀਓ ਬਣਾਵਾ ਐਵੇਂ ਹੀ ਆਜੂਗੀ, ਵੀਡੀਓ ਚ ਆਜੂਗੀ।
ਆਹ ਦੇਖੋ ਥਣ ਦਾ ਸਾਈਜ਼ ਐਨ ਪੂਰਾ ਟੌਪ ਦਾ। ਬਾਈ ਦੁੱਧ ਚੰਗਾ ਦੱਸਦਾ, ਕਿੰਨਾ ਦੁੱਧ ਪਾ ਦੂ?
ਦੁੱਧ ਤਾਂ ਵੀਰੇ 20 ਕਿਲੋ ਤੋਂ ਪਲੱਸ ਚੱਲਣ ਵਾਲੀ ਮੈਂ ਆ ਇਹ।
ਅੱਛਾ, ਹੁਣ ਕਿੰਨਾ ਕੁ ਤਿਆਰ?
ਬਾਡੀ ਦੇ ਲੈ ਕਿੱਡੀ ਆ ਮੈਂ। ਹੁਣ 16 ਕਿਲੋ ਦੁੱਧ ਆ ਯਾਰ।
ਸੂਆ ਇਹਦਾ ਕਿਆ ਕਿੰਨਾ ਦਾ?
ਸੂਆ ਇਹਦਾ 8 ਦਿਨ ਦਾ ਜੀ।
ਸੂਆ ਹੈਗਾ 8 ਦਿਨਾਂ ਦਾ। ਬੱਚਾ ਕੀ ਇਹਦਾ?
ਬੱਚਾ ਕੱਟੀ ਹੈ ਜੀ ਇਹਦੇ ਮਗਰ।
ਬੱਚਾ ਹੈਗਾ ਕੱਟੀ। ਲੈ ਬਾਈ ਕਹਿੰਦਾ ਦੁੱਧ ਪਾ ਦੂ ਚੰਗਾ। ਕਿੰਨੇ ਕੁ ਦੁੱਧ ਦੀ ਆਪਾਂ ਜ਼ਿੰਮੇਵਾਰੀ ਲੈਣੀ?
ਇਹਦੀ 20 ਕਿਲੋ ਦੀ ਲੈ ਲੈਂਦੇ ਜੀ।
20 ਕਿਲੋ।
ਹਾਂਜੀ।
ਕਿੰਨੇ ਦੇ ਦਾਂਗੇ ਆਪਾਂ ਇਹ?
ਇਹ ਹਾਂ ਨਾ ਜੀ, ਇਹ 1,90,000 ਦੀ ਮੈਂ ਦਵਾਂਗੇ।
ਹਾਂ ਜੀ, 1.90 ਜੀ। ਦੋ ਚੋਂ 10,000 ਰੁਪਏ ਘਟਾਵਾਂਗੇ।
ਹਾਂਜੀ। 2000 ਛੋਟ ਕਰਾਂਗੇ, 10,000 ਰੁਪਏ।
ਅੱਛਾ, ਠੀਕ ਹੈ।
ਹਾਂਜੀ।
ਲੈ ਸੱਜਣੋਂ ਦੇਖ ਸਕਦੇ ਹੋ ਜਾਨਵਰ ਬਾਈ ਦੇ ਚੰਗੇ ਨੇ। ਲੈ ਬਾਈ ਮੋਬਾਈਲ ਨੰਬਰ ਬੋਲ ਦਿਓ।
97819 ਵੀਰੇ, ਪੂਰਾ 174।
ਹਾਂਜੀ, ਠੀਕ ਹੈ। ਲੈ ਬਈ ਮਿੱਤਰੋ ਬਾਈ ਨਾਲ ਕਰਾਉਣਾ ਗੱਲਬਾਤ। ਬਾਈ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ?
ਐਨ ਵਧੀਆ ਜੀ। ਬਾਈ ਨਾਮ ਦੱਸ ਦਿਓ ਜੀ।
ਨਾਮ ਮੇਰਾ ਗਗਨ ਹੈ ਬਾਈ।
ਨਾਮ ਗੁਗਨਾ।
ਹਾਂਜੀ।
ਠੀਕ ਹੈ ਬਾਈ। ਪਿੰਡ?
ਪਿੰਡ ਗੁੱਜਰਾਂ।
ਪਿੰਡ ਗੁੱਜਰਾਂ, ਠੀਕ ਹੈ।
ਹਾਂਜੀ
ਜ਼ਿਲ੍ਹਾ ਆਪਣਾ ਸੰਗਰੂਰ ਪੈ ਜਾਂਦਾ ਹੈ।
ਹਾਂਜੀ, ਹਾਂ ਹਾਂ।
ਜ਼ਿਲ੍ਹਾ ਹੈਗਾ ਸੰਗਰੂਰ। ਬਾਈ ਵਪਾਰ ਕਰਦੇ ਹੋ?
ਹਾਂਜੀ ਹਾਂ, ਵਪਾਰ ਕਰਦੇ ਹਾਂ ਵੀਰੇ।
ਠੀਕ ਹੈ। ਕੈ ਪਸ਼ੂ ਲੈ ਕੇ ਆ?
ਪਸ਼ੂ 6।
ਪਸ਼ੂ ਹੈਗੇ ਨੇ 6।
ਹਾਂਜੀ।
ਸੂਈਆਂ ਨੇ ਬਾਈ ਸਾਰੀਆਂ?
ਸੂਈਆਂ ਸਾਰੀਆਂ।
ਠੀਕ ਹੈ, 6 ਦੇ ਸੂਈ
ਸਾਰੀਆਂ 6 6 7 7 ਦਿਨਾਂ ਦੀਆਂ ਸੂਈਆਂ, 15 ਤੋਂ ਪਲੱਸ ਵਾਲੀਆਂ ਸਾਰੀਆਂ।
ਕੱਚੀਆਂ ਸੂਈਆਂ ਹੋਈਆਂ ਨੇ।
ਜਮਾ ਕੱਚੀਆਂ, ਬੋਲੀਆਂ ਸਾਫ਼ ਨੇ।
ਠੀਕ ਹੈ, ਠੀਕ ਹੈ।
ਹਾਂ ਹਾਂ।
ਲੈ ਜਾਨਵਰ ਦਿਖਾ ਦਈਏ ਸੱਜਣੋ। ਇੱਕ ਹੈਗੀ ਆ ਬੂਰੀ ਝੋਟੀ, ਮੈਂ ਵੀ ਕਹਿ ਸਕਦੇ ਹਾਂ, ਬਾਕੀ ਹੈਗੀ ਨੇ ਕਾਲੀਆਂ। ਆਹ ਝੋਟੀ ਤੋਂ ਕਰਦੇ ਆ ਸਟਾਰਟ। ਲੈ ਬਾਈ ਕਿਹੜਾ ਸੂਆ ਇਹਦਾ?
ਇਹਦਾ ਦੂਜਾ ਵੀਰੇ।
ਸੂਆ ਹੈਗਾ ਦੂਜਾ। ਬੱਚਾ ਕੀ ਹੈ ਬਾਈ ਇਹਦਾ?
ਬੱਚਾ ਕੱਟਾ ਜੀ।
ਬੱਚਾ ਹੈਗਾ ਕੱਟਾ। ਲੈ ਸਿੰਗ ਸੁੰਗ ਦਾ ਡਿਜ਼ਾਈਨ ਦੇਖ ਸਕਦੇ ਹੋ, ਗੋਲ ਸਿੰਗ, ਛੋਟਾ ਸਿੰਗ ਆ ਸੱਜਣੋ।
ਦੁੱਧ ਸਹੀ 17 ਕਿਲੋ ਕੰਡੇ ਵਾਲਾ ਤਿਆਰ ਹੈ ਬਾਈ।
ਅੱਛਾ, ਲੈ ਦੁੱਧ ਸੱਜਣੋ ਬਾਈ ਕਹਿੰਦਾ 17 ਕਿਲੋ। ਥਣ ਥੁਣ ਦੀ ਕੁਆਲਿਟੀ ਦੇਖ ਸਕਦੇ, ਥਣ ਥੁਣ ਬੜਾ ਚੰਗਾ ਲੱਗਿਆ ਨਾ ਮੈਨੂੰ।
ਪਿਓਰ ਹੈ ਅਸਲ।
ਅੱਛਾ
ਹਾਂ, ਨਾ ਮਾੜੀ ਲਈ ਹੈ ਕਦੇ, ਨਾ ਮਾੜੀ ਵੇਚੀ।
ਅੱਛਾ, ਲੰਬੀ ਜਿਹੀ ਦਵਾ ਦੇ, ਕਿਹੜਾ ਲੰਬਾ ਜਿਹਾ।
ਕਰਤਾ।
ਦੁੱਧ 17 ਕਿਲੋ ਤਿਆਰ ਆ ਹੁਣ?
ਮੌਕੇ ਦਾ ਹੀ ਕੰਡੇ ਵਾਲਾ।
ਅੱਛਾ, ਕਿੰਨਾ ਕੁ ਦੁੱਧ ਪਾ ਦੂ?
ਹਾਂਜੀ। ਦੁੱਧ ਪਾਊ ਬਾਈ ਇਹ 22-23 ਕਿਲੋ।
22-23 ਕਿਲੋ।
ਹਾਂ।
ਲੈ ਸੱਜਣਾ, ਦੁੱਧ ਹੋ ਗਿਆ ਅੱਜ ਕੱਲ੍ਹ ਆਮ 22-23 ਕਿਲੋ, ਕੋਈ ਵੀ ਸੱਜਣ 17-18 ਤੋਂ ਘੱਟ ਨਹੀਂ ਕਹਿੰਦਾ।
ਬੰਨ ਬੰਨ।
ਜਿਹੜੀ ਆ ਬੱਚੀ ਲੱਗੇ, ਬੱਚੀ ਤੇ ਨਹੀਂ ਚੱਲਦੀ?
ਨਹੀਂ ਚੱਲਦੀ ਬਾਈ।
ਅੱਛਾ,
ਇਹ ਚੀਜ਼ਾਂ ਦਾ ਸਾਰੀਆਂ ਦੀ ਗਾਰੰਟੀ ਅਗਲੇ ਦੇ ਘਰ ਤੱਕ ਦੀ, ਚਵਾਈ ਪਸਮਾਈ ਦੀ, ਠੀਕ ਹੈ, ਦੁੱਧ ਦੀ।
ਠੀਕ ਹੈ, ਠੀਕ ਹੈ। ਜੇ ਮੁੱਲ ਦੀ ਗੱਲ ਕਰ ਲਈਏ ਆਪਾਂ, ਮੁੱਲ ਬਾਈ ਕੀ ਰਹੂਗਾ ਝੋਟੀ ਦਾ?
ਮੁੱਲ ਵੱਡੇ ਭਾਈ 3.5 ਕਰਦੇ ਜੀ ਇਹਦਾ।
3.5।
ਹਾਂਜੀ।
ਮੁੱਲ ਬੜਾ ਚੰਗਾ ਕਰਿਆ ਹੈ।
ਹਾਂ।
ਕਿੰਨੇ ਦੇ ਦਾਂਗੇ?
ਜਮਾਂ ਹੀ
ਹਾਂ, ਪਰ ਜਮੀ ਦੱਸੇ ਤਾਂ ਹਾਂ ਨਾ।
2.60 ਦੀ ਝੋਟੀ ਦੇਣੀ ਬਾਈ।
2.60 ਦੀ।
ਹਾਂ ਨਾ।
ਇਹ ਚੋਂ ਵੀ ਕਰਦੇ ਆ ਮਾਨਤਾਨ।
ਮਾੜਾ ਮੋਟਾ ਵੈਸੇ ਨਾ ਨਾਲੋਂ ਵੀ ਜਿਹੜਾ ਦੂਰੋਂ ਚੱਲ ਕੇ ਵੀਰ ਭਾਈ ਆਊ।
ਅੱਛਾ, ਕਿਰਾਏ ਦੀ ਛੋਟ ਕਰਦੇ ਹਾਂ।
ਹਾਂ ਹਾਂ।
ਠੀਕ ਹੈ ਸੱਜਣੋ ਬਾਈ ਦਾ।
ਦੁੱਧ 22-23 ਕਿਲੋ ਦੇਣਾ ਹੈ ਝੋਟੀ ਨੇ, ਇਹ ਕਹਿਣ ਦੀ ਨਹੀਂ ਹੈਗੀ, ਦੰਦੀਆਂ ਨੇ ਇਹ।
ਅੱਛਾ, ਲੈ ਦੂਜੀ ਮੈਂ ਆ ਗਈ।
ਹਾਂ।
ਬੂਰੀ ਦਾ ਕਿਹੜਾ ਸੂਆ ਬਾਈ?
ਬੂਰੀ ਦਾ ਤੀਜਾ ਵੀਰੇ।
ਇੱਕ ਮਿੰਟ ਖੜ ਜਾ, ਫੇਰ ਸੁਣ ਲਈ ਸੱਜਣਾ ਫੋਨ, ਪਹਿਲਾਂ ਆਪਾਂ ਪਸ਼ੂ ਦਿਖਾ ਦਈਏ। ਲੈ ਵੀ ਤੋਰ ਦੇ ਬੂਰੀ।
ਆ ਚਲਾਈ ਬੂਰੀ ਫੜਾਈ।
ਸੂਆ ਹੈਗਾ ਦੂਜਾ ਹੈ?
ਤੀਜਾ ਵੀਰੇ, ਤੀਜਾ।
ਤੀਜਾ।
ਝੂਠ ਵਾਲਾ ਉਰੇ ਕੋਈ ਕੰਮ ਨਹੀਂ ਹੈਗਾ, ਨਾ ਝੂਠ ਦੇ ਲਾਗੂ ਆ।
ਠੀਕ ਹੈ, ਠੀਕ ਹੈ। ਤੀਜਾ ਸੂਆ ਸੱਜਣਾ, ਸਿੰਘ ਥੋੜਾ ਜਿਹਾ ਸਿੰਗ ਖੁੱਲਾ, ਪਰ ਜੇ ਆਪਾਂ ਬਾਡੀ ਲਾਈਨ ਦੀ ਗੱਲ ਕਰ ਲਈਏ ਪੂਰੀ ਵੱਡੀ ਮੈਂ ਕਹਿ ਸਕਦੇ ਹਾਂ।
ਹਾਂਜੀ।
ਲੇਵੇ ਦੀ ਕੁਆਲਿਟੀ, ਕੱਲਾ ਕੱਲਾ ਥਣ ਇਹਦਾ ਵੀ। ਇਹਦੇ ਥੱਲੇ ਦੁੱਧ ਕਿੰਨਾ ਕੁ ਬਾਈ ਤਿਆਰ?
ਇਹ ਥੱਲੇ 15 ਕਿਲੋ ਤਿਆਰ ਕੰਡੇ ਵਾਲਾ ਬਾਈ, ਛੇਵਾਂ ਦਿਨ ਸੂਈ ਨੂੰ ਹੈ, ਬੋਲੀਆਂ ਜਮਾ ਸਾਫ ਹੈ।
15 ਕਿਲੋ ਹੈ। ਅੱਛਾ, 15 ਕਿਲੋ ਤਿਆਰ ਹੈ।
ਹਾਂਜੀ। ਅਰੇ ਪੁੱਤ।
ਬੱਚਾ ਕੀ ਆ ਬਾਈ ਇਹਦਾ?
ਬੱਚਾ ਕੱਟਾ ਹੈ ਬਾਈ, ਨਾ ਕੱਟੀ ਹੈ, ਕੱਟੀ ਹੈ।
ਅੱਛਾ, ਲੈ ਸੱਜਣੋ ਵਪਾਰੀ ਅੱਜ ਕੱਲ੍ਹ ਬੱਚੇ ਬੁੱਚੇ ਘੱਟੇ ਦੇਖਦੇ ਨੇ, ਤਾਂ ਕਰਕੇ ਭੁਲੇਖਾ ਪੈ ਜਾਂਦਾ।
ਹਾਂ ਬੱਲੀ। ਹਾਂ।
ਇਹ ਕਿੰਨੇ ਦੇ ਦਾਂਗੇ?
ਜਮਾ ਹੀ
ਹਾਂ, ਪਰ ਅਸੀਂ ਜਮੀ ਦੱਸਿਆ ਕਰ ਰੇਟ ਦਾ ਖਿੱਚਮਾ।
ਇਹ ਦੋ ਦਸ ਦੀ ਦੇ ਦਾਂਗੇ ਬਾਈ। ਦੁੱਧ ਇਹਨੇ ਵੀ 20 ਪਲੱਸ ਹੀ ਦੇਣਾ, ਅਗਲੇ ਘਰ ਤੱਕ ਦੀ ਓਟ ਹੈ।
ਇਹਦਾ ਮੁੱਲ ਥੋੜਾ, ਮੁੱਲ ਇਹਦਾ ਜ਼ਿਆਦਾ ਕਰੀ ਜਾਂਦਾ ਮੁੱਲ ਇਹਦਾ।
ਹੋਰ ਬੋਲ, ਥੋੜਾ ਬਹੁਤਾ ਮਾਨਦਾਨ ਮੌਕੇ ਤੇ ਉਹ ਜ਼ਰੂਰ ਕਰਾਂਗੇ।
ਅੱਛਾ, ਠੀਕ ਹੈ, ਮਾਨ ਤਾਨ ਮੌਕੇ ਤੇ ਹੋ ਜਾਊਗਾ।
ਹਾਂ ਹਾਂ, ਵਧੀਆ ਕਰਾਂਗੇ। ਹੋਰ ਬੋਲ।
ਤੀਜੀ ਝੋਟੀ ਆ ਗਈ।
ਤੀਜੀ ਆਹ ਹੈ, ਜੇ ਲਿਆ ਫੜਾਈ।
ਇਹਦਾ ਕਿਹੜਾ ਸੂਆ? ਇਹਦਾ ਸੂਆ ਕਿਹੜਾ?
ਇਹਦਾ ਵੀ ਸੂਆ ਤੀਜਾ ਹੈ।
ਸੂਆ ਇਹਦਾ ਤੀਜਾ।
ਹਾਂ ਹਾਂ, ਤੀਜਾ ਵੀਰੇ, ਤੀਜਾ।
ਠੀਕ ਹੈ। ਲੈ ਸੂਆ ਸੱਜਣੋ ਤੀਜਾ ਦੇਖ ਸਕਦੇ ਹੋ। ਥਣ ਲੇਵੇ ਦੀ ਕੁਆਲਿਟੀ ਦੀ ਗੱਲ ਕਰ ਲਈ, ਇਹਦਾ ਵੀ ਕੱਲਾ ਕੱਲਾ ਥਣ ਐਨ ਪ੍ਰੋਪਰ ਕਹਿ ਸਕਦੇ ਆਪਾਂ। ਦੁੱਧ ਦੇ ਥੱਲੇ ਬਾਈ ਕਿੰਨਾ ਕੁ ਤਿਆਰ?
ਦੁੱਧ ਦੇ ਥੱਲੇ ਵੱਡੇ ਭਾਈ 14 ਕਿਲੋ ਕੰਡੇ ਵਾਲਾ ਤਿਆਰ ਆ ਜੀ।
ਅੱਛਾ, ਦੁੱਧ।
ਹਾਂਜੀ, ਸੂਈ ਨੂੰ ਇਹਨੂੰ 10ਵਾਂ ਦਿਨ ਹੈ।
ਅੱਛਾ, ਦੁੱਧ।
ਹਾਂਜੀ।
ਬੱਚਾ ਬਾਈ ਇਹਦਾ?
ਬੱਚਾ ਕੱਟੀ ਹੈ ਬਾਈ, ਉਹ ਖੜੀ ਆ, ਮੈਂ ਜਿੱਡੇ ਕੱਦ ਕਰਨਾ ਇਹਨੇ ਵੀ।
ਅੱਛਾ, ਚੰਗੇ ਸੀਮਨ ਦੀ ਹੈ।
ਹਾਂ ਹਾਂ ਹਾਂ, ਐਨ ਪੂਰੀ।
ਠੀਕ ਹੈ ਬਾਈ, ਸੱਜਣੋ ਕਹਿੰਦਾ ਚੰਗੇ ਸੀਮਨ ਦੀ ਆ। ਬਾਈ ਮਾਲ ਆਪਾਂ ਕਿੱਥੋਂ ਲਿਆਉਣੇ ਜ਼ਿਆਦੇ ਮਾਲ?
ਆ ਫੜੇ ਨਿੱਕੇ ਹੈ। ਮਾਲ ਹਰਿਆਣੇ ਚ ਬਾਈ।
ਅੱਛਾ,
ਹਾਂਜੀ
ਹਰਿਆਣੇ 'ਚ ਚੰਗੇ ਮਈਓ ਪਾਲਦੇ ਨੇ ਨਾ।
ਹਾਂਜੀ ਹਾਂ।
ਇਹਦਾ ਮੁੱਲ ਬਾਈ?
ਇਹਦਾ ਮੁੱਲ 180 ਵੀਰੇ।
180।
ਹਾਂਜੀ।
ਇਹ ਕਿੰਨੇ ਦੇ ਡੇਢ ਡੇਢ ਦੀ?
ਹਾਂ, 60 ਦੀ ਦੇ ਦਾਂਗੇ।
ਅੱਛਾ, ਲੈ 60 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ।
ਹਾਂਜੀ।
ਮਗਰ ਹੈਗਾ ਫੀਮੇਲ ਕਾਫ ਕੱਟੀ।
ਮਗਰ ਕੱਟੀ ਐਨ ਪਿਓਰ ਪਿਓਰ ਮੋਹਰਾ ਦੀ।
ਲੈ ਇੱਕ ਸੱਜਣੋ ਝੋਟੀ ਤੁਹਾਨੂੰ ਆਹ ਦਿਖਾਉਣੇ ਆ। ਇਹਦਾ ਸੱਜਣਾ ਕਿਹੜਾ ਸੂਆ?
ਆਹ ਕੱਢ ਝੋਟੀ ਬਾਹਰ ਓਏ।
ਲੈ ਕੱਟੀ ਇਹ ਵੀ ਚੰਗੀ ਲੱਗਦੀ ਹੈ ਨਾ। ਕਿਹੜਾ ਸੂਆ ਬਾਈ ਇਹਦਾ?
ਇਹਦੀ ਭਲੂਣ ਹੈ ਬਾਈ, ਮੂੰਹੋਂ ਦੋ ਦੰਦ ਹੈ ਹਲੇ।
ਭਲੂਣ ਸੱਜਣਾ, ਮੂੰਹੋਂ ਦੋ ਦੰਦਾ।
ਦੁੱਧ 14 ਕਿਲੋ ਤਿਆਰ ਹੈ, ਅੱਜ ਪੰਜਵਾਂ ਦਿਨ ਸੂਈ ਨੂੰ ਹੈ।
ਅੱਛਾ,
ਹਾਂ।
ਇਹਨੇ ਭਲੂਣ ਨਹੀਂ ਦੁੱਧ ਪਾਉਣਾ 20-21 ਕਿਲੋ।
ਅੱਛਾ, ਲੈ 20-21 ਕਿਲੋ ਸੱਜਣੋ ਬਾਈ ਦੁੱਧ ਕਹਿੰਦਾ, ਦੇਖ ਸਕਦੇ ਹੋ ਕੱਲਾ ਕੱਲਾ ਥਣ ਆ ਝੋਟੇ ਦਾ। ਕੱਦ ਦੀ ਆਪਾਂ ਗੱਲ ਕਰ ਲਈਏ, ਜਿਵੇਂ ਬਾਈ ਦੋ ਦੰਦ ਕਹਿੰਦਾ, ਅਜੇ ਮੈਂ ਇਹਨੇ ਦੂਜੇ ਸੂਏ ਜਾ ਕੇ ਝੋਟੀ ਨੇ ਬਹੁਤ ਵੱਡੀ ਹੋਣਾ।
ਕੱਲ ਦਾ ਘੱਟੋ ਘੱਟ ਡੂਢ ਦੋ ਗਿੱਠ ਕੱਦ ਹੋਰ ਕਰਨਾ ਨੇ।
ਹਾਂ, ਦੂਜੇ ਸੂਏ ਜਾ ਕੇ ਤਿਆਰ ਹੋ ਜੂ ਨਾ।
ਹਾਂ, ਇਹਦੇ ਲਈ 14 ਕਿਲੋ ਕੰਡੇ ਵਾਲਾ ਬਾਈ।
ਇਹਦੇ ਥੱਲੇ ਦੁੱਧ ਬਾਈ? ਦੁੱਧ 14 ਕਿਲੋ ਕੰਡੇ ਵਾਲਾ ਹੈ। ਇਹ ਕਿੰਨੇ ਦੀ ਹੋਊ?
ਇਹਦਾ ਮੁੱਲ ਵੱਡੇ ਭਾਈ 5.25 ਹੈ।
5.25 ਲੱਖ।
ਹਾਂਜੀ,
ਬੱਚਾ ਇਹਦਾ ਕੀ ਆ?
ਬੱਚਾ ਕੱਟਾ ਜੀ, ਅੱਜ ਪੰਜਵਾਂ ਦਿਨ ਸੂਈ ਨੂੰ, ਬੋਲੀ ਜਮਾ ਸਾਫ ਹੈ ਜਮੇ।
ਠੀਕ ਆ। ਇਹ ਕਿੰਨੇ ਇਹ ਕਿੰਨੇ ਦੀ ਆ? ਹਾਂ, ਜੰਮੀ ਦੱਸ ਫਿਰ।
ਇਹ 4.30 ਦੀ ਜੀ,
ਚਾਰ ਚਾਰ ਦੀ ਹੋ ਜੂ, ਦੀ ਵੀ ਛੱਡ ਦੇ।
ਮਾੜਾ ਮੋਟਾ ਹੀ, ਬਾਹਲਾ ਫਰਕ ਨਹੀਂ ਰੱਖ ਰਹੇ ਆਪਾਂ, ਤਾਂਹੀਓ ਲਾਸਟ ਲਾਸਟ ਹੀ ਕਹਿੰਦੇ ਆ।
ਅੱਛਾ, ਬਾਹਲਾ ਫਰਕ ਨਹੀਂ। ਠੀਕ ਹੈ।
ਹਾਂ, ਆਪਾਂ ਉਹ ਕੰਮ ਨਹੀਂ ਕਰਦੇ।
ਇਹਦਾ ਕਿਹੜਾ ਸੂਆ?
ਇਹਦਾ ਵੀ ਦੂਜਾ ਬਾਈ।
ਇਹਦਾ ਵੀ ਦੂਜਾ ਸੂਆ ਤੇ ਪੱਲੇ।
ਹਾਂ, ਇਹਨੂੰ ਹੈਗਾ 10ਵਾਂ 11ਵਾਂ ਦਿਨ ਸੂਈ ਨੂੰ, ਦੁੱਧ 17 ਤੋਂ ਪਲੱਸ ਕੰਡੇ ਵਾਲਾ ਤਿਆਰ ਹੈ, ਜਮਾ ਐਨ ਅਸਲੀ ਹੈ, ਕਿਸੇ ਪਾਸੇ ਉਂਗਲੀ ਧਰਾਉਣੀ ਹੈਗੀ,
ਅੱਛਾ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਨਾ। ਠੀਕ ਹੈ, ਠੀਕ ਹੈ ਗੱਲ। ਲੈ ਲੇਵਾ ਲੂਵਾ ਸੱਜਣੋ ਇਹਦਾ ਵੀ ਝੋਟੀ ਦਾ ਚੰਗਾ ਲੱਗਦਾ, ਦੇਖ ਸਕਦੇ ਹੋ। ਮੋੜ ਲਿਆ ਬਾਈ।
ਜਮਾ ਵੀ ਨਹੀਂ ਬੋਲਿਆ ਉਹ।
ਆਹ ਦੇਖੋ ਥਣ ਥੁਣ ਸੱਜਣੋ ਮਈਆਂ ਦੀ ਬਾਈ ਨੇ ਸਾਰੀਆਂ ਦੀ ਚੰਗੇ ਨੇ। ਇਹਦੇ ਥੱਲੇ ਦੁੱਧ ਬਾਈ?
ਇਸ ਲਈ 17 ਤੋਂ ਪਲੱਸ ਹੈ ਬਾਈ, ਕੰਡੇ ਵਾਲਾ ਤਿਆਰ।
ਅੱਛਾ, ਇਹ ਕਿੰਨੇ ਦੇ ਦਾ?
ਹਾਂਜੀ, ਜਮਾ ਹੀ।
ਹਾਂ
ਇਹਦਾ ਮੁੱਲ ਤਾਂ ਕਰਦੇ ਆ 3 ਵੀ, ਇਹ ਹਾਂ ਨਾ 240 ਦੀ ਹੋਣੀ ਹੈ ਬਾਈ।
ਹਾਂ, 2,40,000 ਦੀ।
ਹਾਂ,
ਠੀਕ ਹੈ। ਇਹ ਛੇਵੀਂ ਆ ਗਈ ਆ। ਮੈਂ ਇਹਦਾ ਕਿਹੜਾ ਸੂਆ ਬਾਈ?
ਇਹਦਾ ਤੀਜਾ ਬਾਈ।
ਇਹਦਾ ਸੂਆ ਹੈਗਾ ਤੀਜਾ।
ਨਿੱਕਿਆ ਵੀ ਗੱਡੀ ਮਾਰ
ਇਹਦਾ ਥੋੜਾ ਜਿਹਾ ਕਿਵੇਂ ਟੇਢੀ ਲੱਗਦੀ ਆ।
ਨਾ, ਆਈ ਆ ਬਾਈ, ਬੈਠਣ ਬੁੱਠਣ ਦਾ ਮਾੜੀ ਮੋਟੀ ਭਲ ਭੁਲ।
ਅੱਛਾ, ਬੈਠਣ ਬੁੱਠਣ ਦੀ ਵਾਦੀਆਂ ਬੁੱਧੀਆਂ ਆਏ ਨੇ ਤਾਂ ਕਰਕੇ।
ਹਾਂ ਹਾਂ, ਬਾਜ਼ਾਰ ਚ ਕਰੇ ਜਾਂਦਾ ਬਸ ਇੰਨਾ।
ਠੀਕ ਹੈ।
ਇਹ ਵੀ ਹੈਗੀ 10-12 ਦਿਨਾਂ ਦੀ ਸੂਈ ਬਾਈ।
ਤੀਜਾ ਸੂਆ ਇਹਦਾ, ਤੀਜਾ ਤਾਂ ਦੇਖ ਸਕਦੇ। ਮੋੜ ਲਿਆ ਬਾਈ। ਦੁੱਧ ਦੇ ਥੱਲੇ
ਇਹਦੇ ਲਈ 15 ਕਿਲੋ।
15 ਕਿਲੋ। ਇਹ ਕਿੰਨੇ ਦਵਾਂ ਆਪਾਂ?
ਇਹ 180 ਦੀ ਦੇਣੀ ਆ ਵੱਡੇ ਭਾਈ, ਮੁੱਲ 2.5 ਲੱਖ ਇਹਦਾ।
180।
ਹਾਂ, ਦੇਣੀ ਹੈ।
ਠੀਕ ਹੈ।
ਇਹ ਬੱਚਾ ਕੱਟਾ ਬਾਈ ਮਗਰ।
ਬੱਚਾ ਕੀ ਹੈ ਇਹਦਾ? ਬੱਚਾ ਹੈਗਾ ਕੱਟਾ।
ਹਾਂ, ਹੈਗੀ 10-11 ਦਿਨ ਦੀ ਸੂਈ।
ਅੱਛਾ, ਲੈ ਸੱਜਣੋ ਇੱਕ ਵਾਰੀ ਬਾਈ ਦੇ ਸਾਰੇ।
ਹਾਂ, ਆਪਣੀਆਂ ਗੱਲਾਂ ਕਹਿਣ ਕਹਿਣ ਦੀ ਨਹੀਂ ਹੈਗੀਆਂ, ਆਪਣੇ ਘਰੋਂ ਓਟ ਦੇ ਕੇ ਤੋਰਾਂਗੇ ਅਗਲੇ ਦੇ ਘਰ ਤੱਕ ਦੀ।
ਅੱਛਾ, ਲੈ ਆਪਾਂ ਇੱਕ ਵਾਰੀ ਦੁਬਾਰੇ ਦੱਸ ਦਈਏ ਮੁੱਲ ਇਹਨਾਂ ਦਾ।
ਹਾਂਜੀ ਹਾਂ, ਇਹ ਤਾਂ 180 ਦੀ ਦੇਣੀ ਹੈ, ਮੁੱਲ 2.5 ਹੈ ਬਾਈ।
ਲੈ ਦੱਸ ਬਾਈ ਇਹਦਾ। ਛੇਵੀਂ ਹੈ, ਆ ਗਈ ਪੰਜਵੀਂ ਇਹ।
ਹਾਂ ਹਾਂ, ਇਹ 260 ਦੀ ਦੇਣੀ ਹੈ, ਠੀਕ ਹੈ।
ਠੀਕ ਹੈ, ਠੀਕ ਹੈ ਬਾਈ।
ਹਾਂ ਨਾ,
ਆਹ ਝੋਟੀ ਦਾ ਦੇ ਕੱਟੀ।
ਇਹ ਤਾਂ 4.5 ਵਾਲੀ ਹੋਊ।
ਇਹ 4.30 ਕਹਿੰਦਾ ਸੀ, ਮੈਂ ਦੱਸ ਦੇਣਾ ਵੀਡੀਓ ਦਾ।
ਚੱਲ 4 ਦੀ ਦਾ ਭੁਲੇਖਾ ਲੱਗ ਜਾਂਦਾ, ਕੋਈ ਵੱਡੀ ਗੱਲ ਨਹੀਂ।
ਚਾਰ ਦੀ। ਠੀਕ ਹੈ।
ਮੁੱਲ ਤਾਂ ਇਹਦਾ 5.5 ਬਾਈ।
ਆਹ ਦੱਸ।
ਇਹ 160 ਦੀ ਦੇਣੀ ਹੈ ਜੀ।
ਤੇ 160 ਦੀ। ਲੈ ਇੱਕ ਆ ਗਈ ਬੋਰੀ ਹੈ 2 ਨੰਬਰ ਵਾਲੀ।
ਹਾਂਜੀ,
ਇਹਦਾ ਭੁੱਲ ਗਿਆ ਹੈ ਵੀ ਕਿੰਨਾ ਦੱਸਿਆ।
ਦਿਮਾਗ 'ਚ ਨਹੀਂ ਰਹੇਗਾ। ਇਹਦਾ ਮੁੱਲ ਤਾਂ 240 ਹੈ ਬਾਈ।
ਅੱਛਾ ਅੱਛਾ, ਵੀ ਦੋ ਦੀ ਕਹਿ ਵੀ ਦੋ ਦੋ ਦੀ।
ਹਾਂ। ਹਾਂ, ਦੋ ਦੀ ਦੇ ਦੇ।
ਠੀਕ ਹੈ, ਆਹ ਦੱਸ ਦੇ।
ਇਹ 260 ਦੀ ਹਾਂ ਨਾ ਦੇਣੀ ਹੈ।
260 ਦੀ।
ਹਾਂ, ਦੁੱਧ ਹੁਣ 18 ਕਿਲੋ, 17 ਤੋਂ ਪਲੱਸ ਪਲੱਸ ਤਿਆਰ ਹੈ ਇਹਦੇ ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਪੰਜਵਾਂ ਛੇਵਾਂ ਦਿਨ ਸੂਈ ਨੂੰ।
ਜਾਨਵਰ ਸੱਜਣੋ ਬਾਈ ਲੈਣ ਪੂਰੇ ਟੋਪਰ ਕਹਿ ਸਕਦੇ ਆਪਾਂ।
ਹਾਂ।
ਤੇ ਫੋਨ ਨੰਬਰ ਬੋਲ ਦੇ ਬਾਈ।
82890 ਵੀਰੇ, 10 657।
ਠੀਕ ਹੈ, ਠੀਕ ਹੈ।